ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਕਈ ਭੈਣਾਂ ਦੇ ਜਦੋਂ ਔਲਾਦ ਨਹੀਂ ਹੁੰਦੀ ਤਾਂ ਉਸ ਦੇ ਕਈ ਕਾਰਨ ਹੁੰਦੇ ਨੇ। ਉਹਨਾਂ 'ਚ ਇੱਕ ਵੱਡੀ ਸਮੱਸਿਆ ਐਗ ਨਾ ਬਣਨਾ, ਐਗ ਦੀ ਗਿਣਤੀ ਜਿਹੜੀ ਘੱਟ ਹੋਣਾ, ਐਗ ਦੀ ਗਰੋਥ ਨਾ ਹੋਣਾ ਜਾਂ ਐਗ ਦਾ ਸਹੀ ਸਮੇਂ ਤੇ ਨਾ ਫੁੱਟਣਾ। ਇਹਨਾਂ ਦੇ ਕਾਰਨ ਕੀ ਹੁੰਦੇ ਨੇ? PCOS, thyroid, ਮੋਟਾਪਾ, ਮਾਨਸਿਕ ਪਰੇਸ਼ਾਨੀ, ਮੰਥਲੀ ਅਪਸੈਟ, ਜਿਹਦੇ ਕਰਕੇ ਹਾਰਮੋਨ ਜਿਹੜੇ ਵਿਗੜ ਜਾਂਦੇ ਨੇ, ਚਿਹਰੇ ਤੇ ਵਾਲ ਵੀ ਆ ਜਾਂਦੇ ਨੇ। ਕਈ ਵਾਰੀ ਆਪਾਂ ਬਹੁਤ ਪੈਸਾ ਖਰਾਬ ਕਰ ਲੈਂਦੇ ਹਾਂ, ਮਹਿੰਗੇ ਟੈਸਟ, ਮਹਿੰਗੇ ਇੰਜੈਕਸ਼ਨ, ਦਵਾਈ ਤੇ ਡਾਕਟਰਾਂ ਦੀ ਫੀਸ ਬੰਦੇ ਦਾ ਲੱਕ ਤੋੜ ਦਿੰਦੀ ਆ। ਸਾਰੀਆਂ ਸਮੱਸਿਆ ਦਾ ਹੱਲ ਹੋ ਸਕਦਾ ਹੈ ਜੇ ਮਰੀਜ਼ ਇਲਾਜ ਵੇਲੇ ਕਾਹਲੀ ਨਾ ਕਰੇ। ਪਹਿਲਾਂ ਮਰੀਜ਼ ਦੇ ਕੇਸ ਦੀ ਸਟੱਡੀ ਕੀਤੀ ਜਾਂਦੀ ਹੈ, ਸਾਰੀਆਂ ਰਿਪੋਰਟਾਂ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਦਵਾਈ ਤਿਆਰ ਹੁੰਦੀ ਹੈ। ਅੱਜ ਦੇ ਰੋਗੀ ਮੇਰੀਆਂ ਭੈਣਾਂ ਝੱਟ ਮੰਗਣੀ ਤੇ ਪੱਟ ਵਿਆਹ ਵਾਲੀ ਜਿਹੜੀ ਨੀਤੀ ਆ ਅਪਣਾਉਂਦੀਆਂ ਨੇ, ਜਿਸ ਨਾਲ ਇਲਾਜ ਸਹੀ ਤਰੀਕੇ ਨਾਲ ਨਹੀਂ ਹੁੰਦਾ। ਭਾਵ ਪਹਿਲਾਂ ਕੇਸ ਦੀ ਸਟੱਡੀ ਹੋਊਗੀ, ਜਾਂਚ ਪੜਤਾਲ ਕੀਤੀ ਜਾਊਗੀ, ਫਿਰ ਫਾਈਨਲ ਕੀਤਾ ਜਾਊਗਾ ਵੀ ਦਵਾਈ ਕੀ ਦੇਣੀ ਆ। ਤੇ ਜਿਹੜੀ ਭੈਣ ਨੂੰ ਆਯੁਰਵੈਦਿਕ ਦੀ ਸਮਝ ਹੈ, ਉਹੀ ਸੰਪਰਕ ਕਰੇ, ਹੱਲ ਜ਼ਰੂਰ ਕੱਢਾਂਗੇ। ਐਗ ਨਾਲ ਸੰਬੰਧਿਤ ਹਰੇਕ ਜਿਹੜੀ ਬਿਮਾਰੀ ਆ, ਉਹਦਾ ਹੱਲ ਹੋ ਸਕਦਾ ਹੈ। WhatsApp ਤੇ ਤੁਸੀਂ ਵੌਇਸ ਮੈਸੇਜ ਕਰਕੇ ਗੱਲਬਾਤ ਕਰੋ ਤੇ ਬਿਜੀ ਹੋਣ ਕਰਕੇ ਅਸੀਂ ਫੋਨ ਤੇ ਲੰਬੀ ਗੱਲਬਾਤ ਨਹੀਂ ਕਰ ਸਕਦੇ। ਜਿਹੜੀ ਵੀ ਭੈਣ ਨੂੰ ਐਗ ਦੀ ਕੋਈ ਵੀ ਸਮੱਸਿਆ ਹੈ, ਘਬਰਾਉਣ ਦੀ ਲੋੜ ਨਹੀਂ, ਵਿਸ਼ਵਾਸ ਕਰਕੇ ਇੱਕ ਵਾਰ ਸੰਪਰਕ ਕਰੋ, ਹੱਲ ਜ਼ਰੂਰ ਹੋਊਗਾ। ਬਹੁਤ ਬਹੁਤ ਧੰਨਵਾਦ ਜੀ।